ਰਾਜਾ।
ਜੀ, ਕਿਹੜਾ ਪਿੰਡ?
ਅੰਮ੍ਰਿਤਸਰ ਬੱਸ ਸਟੈਂਡ।
ਵਧੀਆ ਵਧੀਆ ਜੀ।
ਇਹ ਜਿਹੜੀ ਡੈਥ ਹੋਈ ਆ, ਕੀ ਲੱਗਦੇ ਨੇ ਕੌਣ?
ਮੇਰਾ ਭਣੇਵਾਂ ਲੱਗਦਾ।
ਅੱਛਾ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਇਹ ਬਾਈ ਸਾਲ, ਵੀਹ ਸਾਲ ਦੋਵਾਂ ਦੀ।
ਕੀ ਕਾਰਨ ਕੀ ਬਣਿਆ?
ਅੱਛਾ ਜੀ।
ਕਾਰਨ ਇਹ ਭਾਈ ਆਂਡੇ ਹੀ ਕੰਮ ਇੱਧਰ ਤੇ ਦੋਵਾਂ ਬੱਸਾਂ ਦੇ ਕੰਪੀਟੀਸ਼ਨ ਕਰਨ ਦੇ ਸੀ, ਓਵਰਟੇਕ ਕਰਨ ਦੇ ਸੀ ਤੇ ਉਹ ਮੁੰਡੇ ਅਰਮਾਨ ਨਾਲ ਆਂਡੇ ਤੇ ਵਿੱਚ ਲੈ ਕੇ ਮਤਲਬ ਅੱਧਾ ਕਿਲੋਮੀਟਰ ਧੂ ਕੇ ਲਿਆਂਦਾ ਤੇ ਇੱਥੇ ਆਣ ਕੇ ਸੁੱਟਤਾ।
ਤੁਸੀਂ ਮੇਰੇ ਕੋਲ ਨਾ ਮੇਰਾ ਨੰਬਰ ਲੈ ਲਓ ਤੇ ਮੈਨੂੰ ਕਰਿਓ, ਮੈਂ ਹੁਣੇ ਕੀ ਨਾ ਲਈਦਾ ਉੱਥੇ ਮਜੀਠੇ ਚੱਲਿਆ ਜੇ ਥਾਣੇ ਤੇ ਤੁਸੀਂ ਕੀ ਨਾ ਲਈਦਾ ਮੈਨੂੰ ਮਿਲੋ ਤੇ ਆਪਾਂ ਕਰ ਲੈਨੇ ਕੋਈ ਨਾ ਗੱਲ।
ਹੁਣ ਕੀ ਮੰਗ
ਮੰਗ ਭਾਈ ਇਨਸਾਫ ਚਾਹੀਦਾ ਸਾਨੂੰ।
ਤੁਸੀਂ ਆ ਜਾਓ ਮਜੀਠੇ ਥਾਣੇ ਆ ਜਾਓ।
ਇਹ ਜਿਹੜੇ ਆ ਡਰਾਈਵਰ ਖਾ ਪੀ ਕੇ ਕਰਨ ਦੇ, ਤੁਹਾਨੂੰ ਇੰਨਾ ਨਹੀਂ ਪਤਾ ਕੋਈ ਕੋਈ ਚੀਜ਼ ਅੜ ਗਈ ਆ ਜਾਂ ਕਰਨ ਦੇ।
ਆ ਜਾਓ, ਆ ਕਰ ਲਓ ਗੱਲ, ਮੇਰਾ ਨੰਬਰ ਦੇ ਦੇ।
ਤੁਸੀਂ ਇੱਕ ਵਨ ਵੇ ਰੋਡ ਚੱਲਣ ਡਿਆ ਹੈ, ਸੜਕ ਬਣ ਡਈ ਆ ਤੇ ਤੁਸੀਂ ਆਪਣੇ ਚ ਕੰਪੀਟੀਸ਼ਨ ਕਰਨ ਦੇ ਜੋ
ਬਸ ਖੰਗਾਰ ਵੀ ਸਕਦੇ ਸੀ ਇੱਥੇ।
ਸੁੱਟ ਕੇ ਰੋਕਿਆ ਨਹੀਂ ਜਾਂ ਭੱਜ ਗਿਆ।
ਹੈਂ, ਤੁਹਾਨੂੰ ਪਤਾ ਨਹੀਂ ਲੱਗਣ ਡਿਆ ਕਿ ਵਨ ਵੇ ਰੋਡ ਆ ਤੇ ਤੁਸੀਂ ਕੰਪੀਟੀਸ਼ਨ ਦੋਵੇਂ ਆਪਸ ਚ ਲੱਗੇ ਹੋਏ ਤੇ ਮੈਂ ਅੱਗੇ ਨਿਕਲ ਜਾਂ ਜਾਂ ਮੈਂ ਸਵਾਰੀਆਂ ਪਹਿਲਾਂ ਚੱਕ ਲਾਂ। ਹੁਣ ਦੋਨੋਂ ਜਣੇ ਹੈਗੇ, ਇਕੱਲੇ ਇਕੱਲੇ ਹੈਗੇ ਆ ਯਾਰ ਹੀ ਦੋਨੋਂ ਇਕੱਲੇ ਇਕੱਲੇ ਮਾਵਾਂ ਦੇ ਪੁੱਤ ਹੀ, ਤੇ ਉਹ ਪੈ- ਪੈਸੇ ਨੂੰ ਭਾਵੇਂ ਪੈਸੇ ਕਹਿਣਗੇ ਤੇ ਪੈਸੇ ਨੂੰ ਚੱਟਣਾ ਹੈ। ਜਦੋਂ ਘਰ ਦੇ ਚਿਰਾਗ ਹੀ ਬੁੱਝ ਗਿਆ ਤੇ ਇਨਸਾ ਹਾਂਜੀ।
ਦੋਵੇਂ ਇੱਕੋ ਥਾਂ ਦੇ ਰਹਿਣ ਵਾਲੇ ਸੀ?
ਇੱਕੋ ਥਾਂ ਰਹਿਣ ਵੇਰਕੇ ਦੇ।
ਕੀ ਨਾਮ ਕੀ ਇਹਨਾਂ ਦਾ?
ਇੱਕ ਦਾ
ਅਭੀ ਹੀ ਇੱਕ ਦਾ ਨਾਂ।
ਇੱਕ ਦਾ ਅਭਿਜੀਤ ਸੀ, ਇੱਕ ਦਾ ਯਾਰ ਦੋਸਤ ਸੀ ਨਾਲ।
ਇੱਕ ਦਾ ਅਭੀ ਤੇ ਇੱਕ ਯਾਰ ਦੋਸਤ ਸੀ। ਹਾਂਜੀ, ਭਣੇਵਾਂ ਮੇਰਾ ਅਭੀ।
ਕੀ ਪਤਾ ਉਹਨਾਂ ਦੇ ਸਾਹ ਚੱਲਦੇ ਨਹੀਂ ਪਏ ਬੱਸ।
ਜੀਤ ਸਿੰਘ ਹੈ ਜੀ, ਮੈਂ ਭਗਵਾਨ ਵਾਲਮੀਕ ਸੰਸਥਾ ਤੋਂ ਹਾਂ ਜੀ।
ਇਹ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ ਜੀ?
ਇਹ ਬੱਸ ਆ ਰਹੀ ਸੀ ਜੀ, ਓਵਰ ਸਪੀਡ ਸੀ, ਇੱਕ ਦੂਜੇ ਨੂੰ ਓਵਰਟੇਕ ਕਰਦੇ ਪਏ ਸੀ ਤੇ ਦੋ ਮੁੰਡੇ ਬ- ਆਪਣਾ ਸਾਈਡ ਤੇ ਜਾ ਰਹੇ ਸੀ, ਇਹਨਾਂ ਨੂੰ ਇਹਨਾਂ ਦੀ ਚਪੇਟ ਵਿੱਚ ਆਣ ਕੇ ਦੋਨਾਂ ਦੀ ਡੈਥ ਹੋ ਗਈ ਆ ਮੌਕੇ ਤੇ।
ਜੀ।
ਹਾਂਜੀ।
ਤੇ ਪੁਲਿਸ ਦੀ ਕੀ ਕਾਰਵਾਈ ਵੇਖੀ?
ਪੁਲਿਸ ਦੀ ਕਾਰਗੁਜ਼ਾਰੀ ਹੁਣ ਤੀਕਰ ਤੇ ਸਹੀ ਰਹੀ ਆ ਜੀ। ਐਸਐਚਓ ਜੀ ਨੇ ਜਾ ਕੇ ਆਪ ਬੰਦਾ ਅਰੈਸਟ ਕਰ ਲਿਆ ਜਿਹੜਾ ਡਰਾਈਵਰ ਸੀ। ਹਾਂਜੀ।
ਹੁਣ ਕੀ ਮੰਗ ਕਰ?
ਮੰਗ ਇਹੀ ਹੈ ਕਿ ਗਰੀਬ ਬੰਦੇ ਆ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਬੰਦਿਆਂ ਤੇ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ।
ਉਹਨਾਂ ਦਾ ਕਹਿਣਾ ਕਿ ਬੜੀ ਦੂਰ ਤੋਂ ਘਸੀਟ ਕੇ ਲਿਆਏ।
ਵੀ ਹਰ ਇੱਕ ਬੱਸ ਵਾਲੇ ਨੂੰ ਜਿਹੜਾ ਪਤਾ ਲੱਗਣਾ ਚਾਹੀਦਾ ਯਾਨੀ ਕਿ
ਉਹਨਾਂ ਨੂੰ ਘੱਟ ਤੋਂ ਘੱਟ ਤਿੰਨ ਸੌ ਮੀਟਰ ਤੋਂ ਬੰਦਿਆਂ ਨੂੰ ਘਸੀਟ ਕੇ ਲਿਆਂਦਾ। ਫਿਰ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਇਹ ਆ ਕਿ ਜਿਹੜਾ ਇਹਨਾਂ ਨੇ ਮੌਕੇ ਤੇ ਇਹਨਾਂ ਦੀ ਸਾਰ ਨਹੀਂ ਲਈ। ਜੇ ਖਲੋਂਦੇ, ਹੋ ਸਕਦਾ ਸੀ ਇਹਨਾਂ ਚੋਂ ਇੱਕ ਬੰਦਾ ਬਚ ਜਾਂਦਾ।
ਬਚ ਜਾਂਦਾ।
ਹਾਂਜੀ।
ਤੇ ਤੁਹਾਡੇ ਨਾਲ ਧਰਨਾ ਲਾਉਣਾ ਪਿਆ ਕੀ?
ਧਰਨਾ ਸਾਨੂੰ ਇਸੇ ਕਰਕੇ ਲਾਉਣਾ ਪਿਆ ਵੀ ਇੱਥੇ ਕੋਈ ਪਹੁੰਚਿਆ ਨਹੀਂ ਸੀ। ਫਿਰ ਪ੍ਰਸ਼ਾਸਨ ਅਧਿਕਾਰੀ ਡੀਐਸਪੀ ਸਾਹਿਬ ਧਰਮਿੰਦਰ ਕਲਿਆਣ ਜੀ ਆਏ ਤੇ ਉਹਨਾਂ ਨੇ ਆਪਣੀ ਹਾਜ਼ਰੀ ਦੇ ਵਿੱਚ ਇਹਨਾਂ ਬੰਦਿਆਂ ਨੂੰ, ਘਰਦਿਆਂ ਜੀਆਂ ਨੂੰ ਅਹ, ਆਪਣਾ ਸ- ਵਿਸ਼ਵਾਸ ਵਿੱਚ ਲੈ ਕੇ ਤੇ ਧਰਨਾ ਜਿਹੜਾ ਉਠਾ ਉਠਾਇਆ ਗਿਆ ਤੇ ਹੁਣ ਉਹਨਾਂ ਦੀ ਪੋਸਟਮਾਰਟਮ ਲਈ ਲੈ ਕੇ ਗਏ ਆ ਅੰਮ੍ਰਿਤਸਰ ਤੇ ਬਾਕੀ ਦੀ ਕਾਰਵਾਈ ਜਿਹੜੀ ਆ ਉਹ ਹੋਣ ਲੱਗੀ ਆ। ਹੁਣ ਮਜੀਠੇ ਥਾਣੇ ਚੱਲੇ ਆ ਜੀ।
ਕੀ ਗਿਆ, ਇਹ ਤਾਂ ਦਸ ਸਾਲ ਪੰਦਰਾਂ ਸਾਲ ਜੇਲ੍ਹ ਕੱਟ ਕੇ ਆ ਜਾਣਗੇ। ਜਿਨ੍ਹਾਂ ਦੇ ਕੱਲੇ ਕੱਲੇ ਪੁੱਤ ਤੁਰ ਗਏ, ਉਹਨਾਂ ਨੂੰ ਪੁੱਛ ਕੇ ਵੇਖੋ। ਨਾ ਉਹ ਮਰ ਗਿਆ, ਨਾ ਮਰ ਗਿਆ ਚ ਰਹਿ ਗਏ, ਨਾ ਉਹ ਜੀਂਦਿਆਂ ਚ।
ਉਹਨਾਂ ਦੇ ਪੁੱਤ ਮਰਨ ਤੇ ਉਹਨਾਂ ਨੂੰ ਪਤਾ ਲੱਗੇ।
ਸਾਰੀ ਉਮਰ ਦਾ ਰੋਣਾ ਰਹਿ ਗਿਆ। ਮਾਂ ਤੇ ਅੱਗੇ ਸ਼ੂਗਰ ਦੇ ਨਾਲ ਅੰਨੀ ਹੋਈ ਆ। ਕੁਝ ਤਾਂ ਸ਼ਰਮ ਕਰੋ, ਤੁਹਾਡੇ ਚ ਇਨਸਾਨੀਅਤ ਹੈ ਨਹੀਂ। ਸਵਾਰੀਆਂ ਵੇਖ ਕੇ ਉਂਝ ਅੰਨੇ ਹੋਏ ਪਏ ਆ। ਅਸੀਂ ਤਾਂ ਉਹਦਾ ਇਹਨਾਂ ਦਾ ਵੱਸ ਨਹੀਂ ਚੱਲਦਾ ਲੋਕਾਂ ਨੂੰ ਘਰਾਂ ਤੋਂ ਧੂ ਧੂ ਬੱਸਾਂ ਤੇ ਚੜਾ ਕੇ ਕਿਰਾਏ ਲੈ ਲੈਣਾ। ਤਾਰਨ ਵਾਰੀ ਇਹਨਾਂ ਨੂੰ ਮੌਤ ਪੈਂਦੀ ਆ, ਚੜਾਉਣ ਵਾਰੀ ਇਹਨਾਂ ਦੇ ਮਨ।
ਖੁਸ਼ ਹੋ ਜਾਂਦੇ ਵੀ ਸ਼ੁਕਰ ਸਵਾਰੀ ਆਈ ਆ। ਉਹਨਾਂ ਦਾ ਪੁੱਤ ਮਰ ਗਿਆ ਜਿਨ੍ਹਾਂ ਦਾ, ਉਹਨਾਂ ਨੂੰ ਪੁੱਛ ਕੇ ਵੇਖਣ ਕਿੱਦਾਂ ਉਹ ਵਿਲਕਣ ਡਈਆਂ ਨੇ।
ਬੱਲੇ ਬੱਲੇ ਪੁੱਤ ਸੀ। ਸਹੀ ਗੱਲ ਹੈ ਭਾਈ, ਮੈਂ ਕਹਿਣਾ।
ਮੈਂ ਜੀ ਐਸਆਈ ਮੇਜਰ ਸਿੰਘ, ਥਾਣਾ ਮਜੀਠਾ ਵਿੱਚ ਤੈਨਾਤ ਹਾਂ ਜੀ।
ਮੇਜਰ ਸਿੰਘ ਜੀ, ਜਿਹੜਾ ਐਕਸੀਡੈਂਟ ਹੋਇਆ ਵਾ, ਦੋ ਨੌਜਵਾਨਾਂ ਦੀ ਮੌਤ ਹੋਈ, ਉਹ ਕੀ ਕਾਰਨ ਹੈ?
ਕਾਰਨ ਬੱਸ ਆ ਰਹੀ ਸੀਗੀ, ਪ੍ਰਾਈਵੇਟ ਇੱਕ ਬੱਸ ਆ, ਉਹਦਾ ਨੰਬਰ ਹੈਗਾ ਜੀ ਪੀਬੀ ਤੀਹ ਕੇ ਅਠਤਾਲੀ ਅਠੱਤਰ, ਅੰਮ੍ਰਿਤਸਰ ਸਾਈਡ ਤੋਂ ਆ ਰਹੀ ਸੀ। ਇਹ ਮੋਟਰਸਾਈਕਲ ਤੇ ਜਿਹੜੇ ਨੌਜਵਾਨ ਨੇ ਦੋਨੇ ਜਿਨ੍ਹਾਂ ਦੀ ਡੈਥ ਹੋਈ ਆ, ਇਹ ਵੀ ਅੰਮ੍ਰਿਤਸਰ ਸਾਈਡ ਤੋਂ ਹੀ ਆਉਂਦੇ ਸੀ। ਜੋ ਨਾਗ ਨਵੇਂ ਨਾਗ ਤੋਂ ਥੋੜਾ ਨਾਗ ਸੇ ਕਲਾਂ ਸਾਈਡ ਨੂੰ ਆਏ ਆ, ਉੱਥੇ ਸਾਈਡ ਵੱਜੀ ਜੀ ਬੱਸ ਦੀ ਉਹਨਾਂ ਨੂੰ, ਉਹਨਾਂ ਵਿਚਾਰੇ ਦੋਨਾਂ ਦੀ ਮੌਕੇ ਤੇ ਡੈਥ ਹੋ ਗਈ।
ਤੇ ਕੀ ਪਛਾਣ ਹੋਈ, ਕੀ ਨਾਮ ਆ ਤੇ ਕਿੱਥੋਂ ਦੇ ਰਹਿਣ ਵਾਲੇ ਦੋਨਾਂ ਦਾ?
ਇਹ ਦੋਨੋਂ ਲੜਕੇ ਹੈਗੇ ਜੀ ਵੇਰਕੇ ਦੇ ਜੀ। ਇੱਕ ਦਾ ਨਾਂ ਤੇ ਹੈਗਾ ਜੇ ਅਭਿਜੀਤ ਸਿੰਘ, ਅਹ ਪੁੱਤਰ ਮਨਜੀਤ ਸਿੰਘ ਆ, ਤੇ ਦੂਸਰੇ ਦਾ ਨਾਂ ਹੈਗਾ ਪ੍ਰਦੀਪ ਕੁਮਾਰ ਪੁੱਤਰ ਲਲਨ ਰਾਮ, ਇਹ ਬਿਹਾਰ ਦਾ ਰਹਿਣ ਵਾਲਾ ਵਾ, ਹਾਲ ਵਾਸੀ ਸ਼ਰਮਾ ਡੇਰੀ ਵੱਲਾ, ਸੌਰੀ ਵੇਰਕਾ ਵੇਰਕਾ ਦੇ।
ਤੇ ਪਰਿਵਾਰ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਰੋਡ ਜਾਮ ਕਰਕੇ, ਕੀ ਕਾਰਨ ਰਿਹਾ?
ਉਹ ਇਹੋ ਕਹਿੰਦੇ ਸੀਗੇ ਵੀ ਸਾਡੇ ਲੜਕੇ ਦੀ ਡੈਥ ਹੋਈ ਹੈ, ਇਸ ਸੰਬੰਧੀ ਬੱਸ ਡਰਾਈਵਰ ਤੇ ਬੱਸ ਨੂੰ ਫੜਿਆ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਬੱਸ ਫੜੀ ਗਈ ਹੈ ਜੀ, ਬਾਕੀ ਅਗਲੀ ਕਾਰਵਾਈ ਕਰ ਰਹੇ ਹਾਂ ਜੀ। ਬਾਕੀ ਦੋਨਾਂ ਲੜਕਿਆਂ ਦੀ ਜਿਹੜੀ ਡੈੱਡ ਬੋਡੀਆਂ ਵਾ, ਪੋਸਟਮਾਰਟਮ ਲਈ ਜਮ੍ਹਾਂ ਕਰਵਾ ਦਿੱਤੀਆਂ ਗਈਆਂ ਜੀ। ਸੁਬਾਹ ਪੋਸਟਮਾਰਟਮ ਕਰਾਇਆ ਜਾਏਗਾ ਜੀ। ਬਾਕੀ ਦੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਇਹ ਰੋਡ ਦੀ ਕੋਈ ਜਿਹੜੀ ਸੜਕ ਸੁਰੱਖਿਆ ਫੋਰਸ ਹੁੰਦੀ ਹੈ ਉਹ ਨਹੀਂ ਹੈਗੀ ਖਰਾਬ? ਸੜਕ
ਹੈਗੀ ਆ, ਉਹ ਕੁਝ ਛੱਡ ਕੇ ਜਗ੍ਹਾ ਤੇ ਲੱਗੇ ਹੁੰਦੇ ਨੇ, ਕੋਈ ਕਿਲੋਮੀਟਰ ਦਾ ਏਰੀਆ ਹੁੰਦਾ ਜੀ ਉਹਨੂੰ, ਸਾਡੇ ਏਰੀਆ ਇੰਨੇ ਏਰੀਆ ਦੇ ਵਿੱਚ ਨਹੀਂ ਹੈਗੀ।
ਕੋਈ ਪਰਿਵਾਰ ਦਾ ਦੋਸ਼ ਹੈ ਕਿ ਉਹ ਪਹੁੰਚੇ ਨਹੀਂ ਜੀ?
ਨਹੀਂ, ਐਂਬੂਲੈਂਸ ਮੌਕੇ ਤੇ ਪਹੁੰਚੀ ਸੀਗੀ, ਪਰ ਡੈਥ ਹੋ ਚੁੱਕੀ ਸੀ, ਕੀ ਕਰ।
ਹਾਂਜੀ, ਧੰਨਵਾਦ।